ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗਨ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ।
ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਹਉ ਜੀਵਾਂ। ਪਾਰਬ੍ਰਹਮ ਅਰਾਧਤੇ, ਮੁਖ ਅੰਮ੍ਰਿਤ ਪੀਵਾਂ। ਰਹਾਉ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਹਉ ਜੀਵਾਂ। ਪਾਰਬ੍ਰਹਮ ਅਰਾਧਤੇ, ਮੁਖ ਅੰਮ੍ਰਿਤ ਪੀਵਾਂ। ਰਹਾਉ। ਜੀ ਜੰਤ ਸਭ ਸੁਖ ਬਸੇ, ਸਭ ਕੈ ਮਨ ਲੋਚ। ਪਰ ਉਪਕਾਰ ਨਿਤ ਚਿਤਵਤੇ, ਨਾਹੀ ਕਛ ਪੋਚ। ਧੰਨ ਸੋ ਥਾਨ ਬਸੰਤ ਧੰਨ, ਜਹ ਜਪੀਐ ਨਾਮ। ਕਥਾ ਕੀਰਤਨ ਹਰ ਅਤਿ ਘਨਾ, ਸੁਖ ਸਹਿਜ ਵਿਸਰਾਮ। ਮਨ ਤੇ ਕਦੇ ਨ ਵੀਸਰੈ, ਅਨਾਥ ਕੋ ਨਾਥ। ਨਾਨਕ ਪ੍ਰਭ ਸਰਨਾਗਤੀ, ਜਾ ਕੇ ਸਭ ਕਿਛ ਹੱਥ। ਮਨ ਤੇ ਕਦੇ ਨਾ ਵੀਸਰੈ, ਅਨਾਥ ਕੋ ਨਾਥ। ਨਾਨਕ ਪ੍ਰਭ ਸਰਨਾਗਤੀ, ਜਾ ਕੇ ਸਭ ਕਿਛ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦਾ ਇਹ ਹੁਕਮਨਾਮਾ ਬਿਲਾਵਲ ਮਹੱਲਾ ਪੰਜਵਾਂ ਵਿੱਚੋਂ ਹੈ। ਸਾਧ ਸੰਗਤ, ਆਪਾਂ ਜਿਹੜੇ ਇਸ ਹੁਕਮਨਾਮੇ ਦੇ ਵਿੱਚ ਸ਼ਬਦ ਆਏ ਨੇ, ਉਹਨਾਂ ਦੇ ਆਪਾਂ ਅਰਥ ਕਰ ਲਈਏ, ਪਦ ਅਰਥ ਕਰ ਲਈਏ, ਤਾਂ ਕਿ ਫਿਰ ਸਾਰੇ ਹੁਕਮਨਾਮੇ ਦੀ ਜਦੋਂ ਵਿਆਖਿਆ ਜਾਂ ਅੱਖਰੀ ਅਰਥ ਕਰਾਂਗੇ ਤਾਂ ਸਮਝ ਆਉਂਦੀ ਜਾਵੇਗੀ। ਪਦ ਅਰਥ ਅਸੀਂ ਕਰਦੇ ਹਾਂ ਸੁਖ ਸਾਰ। ਸੁਖ ਸਾਰ ਦਾ ਭਾਵ ਹੈ ਸੁੱਖਾਂ ਦਾ ਤੱਤ, ਯਾਨੀ ਕਿ ਸ੍ਰੇਸ਼ਟ ਜਿਹੜਾ ਹੈ ਉਹ ਕੀ ਹੈ। ਸਾਰੇ ਸੁੱਖਾਂ ਤੋਂ ਕੋਈ ਵੱਡਾ ਸੁੱਖ ਹੋਵੇ ਤਾਂ ਉਹਨੂੰ ਅਸੀਂ ਕਹਿੰਦੇ ਹਾਂ ਇਹ ਤੱਤ ਹੈ, ਯਾਨੀ ਕਿ ਸ੍ਰੇਸ਼ਟ ਸੁੱਖ ਹੈ। ਜਪ ਕੇ, ਜੱਜਾ ਤੇ ਪੱਪਾ, ਪੱਪੇ ਨੂੰ ਸਿਹਾਰੀ ਲੱਗੀ ਹੈ, ਇਹਦਾ ਮਤਲਬ ਹੈ ਜਪ ਕੇ। ਪੂਰਬ ਪੂਰਨ ਕਰਦੰਤ, ਇਹ ਇਸ ਕਿਰਿਆ ਦਾ ਹੈ। ਚਰਨ ਕਮਲ, ਚਰਨ ਕਮਲ। ਹੁਣ ਕਮਲ ਚਰਨ ਜਿਹੜੇ ਹੈ ਉਹ ਕੀ ਹੈ? ਕਮਲ ਜਿਹੜਾ ਕੌਲ ਦਾ ਫੁੱਲ ਹੈ, ਉਹਦੇ ਵਰਗੇ ਸੋਹਣੇ ਚਰਨ। ਹਉ ਮੈਂ, ਹਉ ਦਾ ਮਤਲਬ ਮੈਂ ਹੈ, ਜੀਵਾਂ ਮਤਲਬ ਜਿਉਂਦਾ ਹਾਂ, ਮੈਂ ਜਿਉਂਦਾ। ਜਿਉਂਦੇ ਤੋਂ ਭਾਵ ਕੀ ਹੈ? ਅਦਰਵਾਈਜ਼ ਜਿਸ ਤਰ੍ਹਾਂ ਆਪਾਂ ਕਹਿੰਦੇ ਜਿਉਣਾ, ਇਉਂ ਜਿਉਣਾ ਨਹੀਂ, ਆਤਮਿਕ ਜੀਵਨ ਜਿਉਣਾ। ਆਤਮਿਕ ਜੀਵਨ ਮਿਲ ਜਾਣਾ ਨਾ ਜਿਸ ਨੂੰ, ਉਹ ਜਿਉਂਦਾ। ਆਤਮਿਕ ਜੀਵਨ ਜਿਹਨੂੰ ਮਿਲਦਾ, ਮੈਨੂੰ ਆਤਮਿਕ ਜੀਵਨ ਬਈ ਮਿਲਦਾ। ਆਰਾਧਤੇ ਸਿਮਰਦਿਆਂ, ਮੁਖ ਹੁੰਦਾ ਮੂੰਹ ਦੇ ਨਾਲ, ਮੂੰਹ ਦੇ ਨਾਲ, ਮੂੰਹ ਦੇ ਰਾਹੀਂ। ਅੰਮ੍ਰਿਤ ਕੀ ਹੈ? ਅੰਮ੍ਰਿਤ ਹੈ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ। ਅੰਮ੍ਰਿਤ ਕੀ ਹੈ? ਆਤਮਿਕ ਜੀਵਨ ਦੇਣ ਵਾਲਾ ਨਾਮ ਜਲ। ਪੀਵਾਂ ਤੋਂ ਭਾਵ ਪੀਵਾਂ ਹੈ, ਪੀਣਾ ਹੈ। ਜੀ ਜਿਹੜਾ ਹੈ ਸਾਧ ਸੰਗਤ ਜੀ, ਜੀ ਬਹੁ ਵਚਨ ਹੈ, ਇੱਕ ਵਚਨ ਹੈ ਜੀਉ। ਜੀਉ ਬਾਣੀ ਦੇ ਵਿੱਚ ਬਹੁਤ ਵਾਰੀ ਆਉਂਦਾ, ਜੀਉ ਜੀ ਜੀਉ, ਤੇ ਇੱਥੇ ਜੀ ਹੈ, ਜੀ ਵੀ ਆਉਂਦਾ, ਜੀ ਬਹੁ ਵਚਨ ਹੈ, ਇਹ ਜੀਉ ਇੱਕ ਵਚਨ ਹੈ। ਸਭ ਸਾਰੇ ਹੈ। ਸੁਖ, ਸੁਖ ਵਿੱਚ, ਸੁਖ ਜਿਹੜਾ ਹੈ ਉਹਨੂੰ ਖੱਖਾ ਜਿਹੜਾ ਹੈ ਉਹਨੂੰ ਕੀ ਲੱਗਿਆ ਹੈ? ਸਿਹਾਰੀ ਲੱਗੀ ਹੈ। ਇਹਦਾ ਮਤਲਬ ਹੈ ਸੁੱਖ ਵਿੱਚ, ਸੁੱਖ ਦੇ ਵਿੱਚ। ਇਹ ਅਧਿਕਰਨ ਕਾਰਕ ਦੀ ਜਿਹੜੀ ਹੈ ਉਹ ਨਿਸ਼ਾਨੀ ਹੈ, ਅਧਿਕਰਨ ਕਾਰਕ ਦੀ ਨਿਸ਼ਾਨੀ ਹੈ। ਇਹਦਾ ਮਤਲਬ ਹੁੰਦਾ ਸੁੱਖ, ਸੁੱਖ ਵਿੱਚ। ਕੈ ਮਨ, ਮਨ ਹੁੰਦਾ ਮਨ ਜਿਹੜਾ ਹੈ ਮਨ ਵਿੱਚ, ਮਨ ਦੇ ਵਿੱਚ। ਸੋ ਸਾਧ ਸੰਗਤ ਪੋਚ ਜਿਹੜਾ ਹੈ, ਲਫ਼ਜ਼ ਪੋਚ ਆਇਆ, ਪੋਚ ਦਾ ਜਿਹੜਾ ਹੈ ਮਤਲਬ ਹੈ ਪਾਪ। ਪੋਚ ਦਾ ਮਤਲਬ ਹੁੰਦਾ ਪਾਪ, ਪਾਪ। ਸੋ ਸਾਧ ਸੰਗਤ ਆਪਾਂ ਇਹਦੇ ਅੱਖਰੀ ਅਰਥ ਕਰੀਏ। ਹੇ ਭਾਈ, ਗੁਰੂ ਦੇ ਸੋਹਣੇ ਚਰਨਾਂ ਦਾ ਧਿਆਨ ਧਰ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ, ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ। ਅੱਗੇ ਜਿਹੜੀ ਹੈ ਰਹਾਉ ਦੀ ਪੰਕਤੀ ਹੈ, ਉਹਦੇ ਕਰਦੇ ਹਾਂ ਆਪਾਂ ਅੱਖਰੀ ਅਰਥ। ਚਰਨ ਕਮਲ ਗੁਰ ਕੇ ਜਪਤ, ਹਰ ਹਰ ਜਪ ਹਉ ਜੀਵਾਂ, ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾਂ। ਰਹਾਉ। ਹੇ ਭਾਈ, ਗੁਰੂ ਦੇ ਸੋਹਣੇ ਚਰਨਾਂ ਦਾ ਧਿਆਨ ਧਰ ਕੇ ਪਰਮਾਤਮਾ ਦਾ ਆਰਾਧਨਾ ਕਰਦਿਆਂ, ਪਰਮਾਤਮਾ ਦਾ ਨਾਮ ਜਪ ਜਪ ਕੇ, ਜਿਉਂ-ਜਿਉਂ ਮੈਂ ਮੂੰਹ ਦੇ ਨਾਲ, ਭਾਵ ਮੂੰਹ ਦੇ ਰਾਹੀਂ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਹਾਂ, ਮੂੰਹ ਦੇ ਰਾਹੀਂ।
ਮੂੰਹ ਦੇ ਰਾਹੀਂ ਪੀਂਦਾ ਹਾਂ। ਇਹ ਕਰਨ ਕਾਰਕ ਜਿਹੜਾ ਹੈ ਇੱਕ ਕਾਰਕ ਹੈ। ਆਪਾਂ 8 ਕਾਰਕ ਹੈ, ਇਹਨਾਂ ਦੇ ਬਾਰੇ ਪਹਿਲਾਂ ਵੀਡੀਓ ਜਾਰੀ ਹੋ ਚੁੱਕੀ ਹੈ। ਔਰ ਇਹਦੇ ਵਿੱਚ ਹੈ ਰਾਹੀਂ, ਮੈਂ ਮੂੰਹ ਦੇ ਰਾਹੀਂ ਪੀਂਦਾ ਹਾਂ। ਜਦੋਂ ਮੂੰਹ ਦੇ ਰਾਹੀਂ ਜਿਹੜਾ ਹੈ ਪੀਂਦਾ ਹਾਂ, ਤਿਉਂ ਤਿਉਂ ਮੈਨੂੰ ਫਿਰ ਆਤਮਿਕ ਜੀਵਨ ਪ੍ਰਾਪਤ ਹੁੰਦਾ। ਜਿਵੇਂ ਜਿਵੇਂ ਮੈਂ ਪੀਂਦਾ ਜਾਂਦਾ ਮੂੰਹ ਦੇ ਨਾਲ, ਮੂੰਹ ਦੇ ਰਾਹੀਂ, ਉਵੇਂ ਉਵੇਂ ਮੈਨੂੰ ਆਤਮਿਕ ਜੀਵਨ ਪ੍ਰਾਪਤ ਹੁੰਦਾ, ਆਤਮਿਕ ਜੀਵਨ ਪ੍ਰਾਪਤ ਹੁੰਦਾ। ਉਦਮ ਕਰਤ ਆਨੰਦ ਭਇਆ ਸਿਮਰਤ ਸੁਖ ਸਾਰ। ਹੇ ਭਾਈ, ਪਰਮਾਤਮਾ ਦਾ ਨਾਮ ਜਪਣ ਦਾ ਉਦਮ ਕਰਦੇ ਹੀ, ਜਦੋਂ ਅਸੀਂ ਉਦਮ ਕਰਦੇ ਹੀ ਹਾਂ ਨਾ, ਉਦਮ ਕਰਦੇ ਹੀ ਮਨ ਦੇ ਵਿੱਚ ਸਰੂਰ ਪੈਦਾ ਹੋ ਜਾਂਦਾ। ਮਨ ਦੇ ਵਿੱਚ ਜਿਹੜਾ ਹੈ ਉਹ ਸਰੂਰ ਪੈਦਾ ਹੋ ਜਾਂਦਾ। ਨਾਮ ਸਿਮਰਦਿਆਂ ਸਭ ਤੋਂ ਸ੍ਰੇਸ਼ਟ ਸੁੱਖ ਮਿਲਦਾ। ਜਦੋਂ ਮਨੁੱਖ ਜੀਵ ਇਸਤਰੀਆਂ ਨਾਮ ਸਿਮਰਨ ਕਰਦੀਆਂ, ਨਾਮ ਸਿਮਰਨ ਜਦੋਂ ਕਰਦੀਆਂ, ਉਹਨਾਂ ਦੇ ਮਨ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਸ੍ਰੇਸ਼ਟ ਸੁੱਖ ਪ੍ਰਾਪਤ ਹੁੰਦਾ। ਉਹਨਾਂ ਦੇ ਅੰਦਰ ਸੁੱਖ, ਸ੍ਰੇਸ਼ਟ ਸੁੱਖ, ਸਭ ਤੋਂ ਉੱਤਮ ਸੁੱਖ ਜਿਹਨੂੰ ਕਹਿੰਦੇ ਆ, ਉਹ ਮਿਲਦਾ। ਪਰਮਾਤਮਾ ਦਾ ਨਾਮ ਮੁੜ ਮੁੜ ਜਪ ਕੇ ਸਭ ਗੁਣਾਂ ਨਾਲ ਭਰਪੂਰ ਪਰਮਾਤਮਾ ਦੇ ਗੁਣਾਂ ਦਾ ਵਿਚਾਰ ਅੰਦਰ ਸਾਡੇ ਟਿਕ ਜਾਂਦਾ ਹੈ, ਟਿਕ ਜਾਂਦਾ ਹੈ। ਜੀ ਜੰਤ ਸਭ ਸੁਖ ਬਸੈ, ਸਭ ਕੈ ਮਨ ਲੋਚ। ਜੀ ਜੰਤ, ਹੇ ਭਾਈ, ਪਰਮਾਤਮਾ ਦਾ ਆਰਾਧਨ ਕਰਦਿਆਂ ਸਾਰੇ ਜੀ ਜੰਤ ਆਤਮਿਕ ਆਨੰਦ ਵਿੱਚ ਲੀਨ ਰਹਿੰਦੇ ਹਨ। ਜੀ ਜੰਤ ਸਭ ਸੁਖ ਬਸੈ, ਸਭ ਕੇ ਮਨ ਲੋਚ। ਜਦੋਂ ਉਹ ਪਰਮਾਤਮਾ ਦੀ, ਉਸ ਮਾਲਕ ਦੀ ਬਾਣੀ ਦੇ ਵਿੱਚ ਜੁੜਦੇ ਆ, ਤਾਂ ਉਹਨਾਂ ਨੂੰ ਆਤਮਿਕ ਜੀਵਨ ਮਿਲਦਾ ਤੇ ਉਹ ਆਤਮਿਕ ਜੀਵਨ ਦੇ ਵਿੱਚ ਲੀਨ ਰਹਿੰਦੇ ਆ। ਉਹ ਆਤਮਿਕ ਜੀਵਨ ਦੇ ਵਿੱਚ ਲੀਨ ਰਹਿੰਦੇ ਹਨ ਤੇ ਉਹਨਾਂ ਦੇ ਮਨਾਂ ਦੇ ਅੰਦਰ ਸਿਮਰਨ ਦੀ ਤਾਂਘ ਬਣੀ ਰਹਿੰਦੀ ਹੈ। ਉਹਦੇ ਵਿੱਚ ਲੋਚਨਾ ਬਣੀ ਰਹਿੰਦੀ ਹੈ, ਤਾਂਘ ਬਣੀ ਰਹਿੰਦੀ ਹੈ, ਉਹਨਾਂ ਦੇ ਅੰਦਰ ਬਣੀ ਰਹਿੰਦੀ ਹੈ, ਤਾਂਘ ਬਣੀ ਰਹਿੰਦੀ ਹੈ। ਜਿਹੜੇ ਜਿਹੜੇ ਮਨੁੱਖ ਨਾਮ ਜਪਦੇ ਹਨ, ਉਹ ਦੂਜਿਆਂ ਦੀ ਭਲਾਈ ਕਰਨ ਦਾ ਕੰਮ ਕਰਦੇ। ਜਿਹੜੇ ਸਾਧ ਸੰਗਤ, ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ। ਜਿਹੜੇ ਬਾਣੀ ਨੂੰ ਪੜ੍ਹਦੇ ਹੈ, ਉਸ ਮਾਲਕ ਦੇ ਗੀਤ ਗਾਉਂਦੇ ਨੇ, ਉਹਦੀ ਉਸਤਤ ਕਰਦੇ ਨੇ, ਉਹਦੀ ਕੀਰਤੀ ਕਰਦੇ ਨੇ, ਉਹਨਾਂ ਦੇ ਅੰਦਰ ਹਮੇਸ਼ਾ ਦੂਜਿਆਂ ਦੇ ਵਾਸਤੇ ਕੁਝ ਕਰਨ ਵਾਸਤੇ, ਪਰ ਉਪਕਾਰ ਜਿਹਨੂੰ ਕਹਿੰਦੇ ਆ, ਉਪਕਾਰ ਕਰਨ ਦੇ ਵਾਸਤੇ, ਦੂਜਿਆਂ ਦਾ ਉਪਕਾਰ ਕਰਨ ਦੇ ਵਾਸਤੇ ਉਹਨਾਂ ਦੇ ਮਨ ਦੇ ਅੰਦਰ ਹਮੇਸ਼ਾ ਜਿਹੜਾ ਹੈ ਉਹ ਬਣਿਆ ਰਹਿੰਦਾ। ਉਹ ਉਹਨਾਂ ਦੇ ਅੰਦਰ ਸੋਚ ਰਹਿੰਦੀ ਹੈ। ਕੋਈ ਪਾਪ ਵਿਕਾਰ ਉੱਤੇ ਆਪਣਾ ਅਸਰ ਨਹੀਂ ਪਾ ਸਕਦੇ, ਕੋਈ ਪਾਪ ਵਿਕਾਰ ਉਹਨਾਂ ਤੇ ਅਸਰ ਨਹੀਂ ਪਾ ਸਕਦੇ। ਪੋਚ ਪਰਉਪਕਾਰ ਨਿਚਿਤਵਦੇ ਨਾਹੀ ਕਛ ਕੋਚ। ਕੋਚ ਕੀ ਹੈ? ਪਾਪ। ਕੋਈ ਪਾਪ ਵਿਕਾਰ ਉਹਨਾਂ ਨੂੰ ਅਸਰ ਨਹੀਂ ਪਾ ਸਕਦਾ। ਕੋਈ ਕਿਸੇ ਕਿਸਮ ਦਾ ਪਾਪ ਉਹ ਅਸਰ ਨਹੀਂ ਪਾਉਂਦਾ। ਉਹ ਆਪਣਾ ਪਰਉਪਕਾਰ ਕਰਨ ਦੇ ਵਿੱਚ ਰੁੱਝੇ ਰਹਿੰਦੇ ਆ, ਉਹਨੂੰ ਰੋਕ ਨਹੀਂ ਸਕਦਾ ਕੋਈ ਵੀ ਪਾਪ, ਕੋਈ ਵੀ ਪਾਪ ਜਾਂ ਵਿਕਾਰ ਉਹਨੂੰ ਰੋਕ ਨਹੀਂ ਸਕਦਾ। ਧੰਨ ਸੋ ਥਾਨ ਬਸੰਤ ਧੰਨ। ਹੁਣ ਧੰਨ ਹੈ ਉਹ ਥਾਂ, ਉਹ ਜਗ੍ਹਾ, ਬਸੰਤ ਧੰਨ, ਤੇ ਉੱਥੋਂ ਦੇ ਬਸ਼ਿੰਦੇ ਵੀ ਧੰਨ ਨੇ, ਉੱਥੋਂ ਦੇ ਰਹਿਣ ਵਾਲੇ ਵੀ ਧੰਨ ਨੇ। ਕਿੱਥੇ? ਜਹ ਜਪੀਏ ਨਾਉ, ਜਿੱਥੇ ਨਾਮ ਜਪਿਆ ਜਾਂਦਾ, ਜਿੱਥੇ ਨਾਮ ਜਪਿਆ ਜਾਂਦਾ, ਉਹ ਥਾਂ ਭਾਗਾਂ ਵਾਲਾ ਹੋ ਜਾਂਦਾ। ਉੱਥੇ ਵਸਣ ਵਾਲੇ ਵੀ ਭਾਗਾਂ ਵਾਲੇ ਬਣ ਜਾਂਦੇ ਆ, ਜਿੱਥੇ ਇਹ ਨਾਮ ਜਪਿਆ ਜਾਂਦਾ। ਜਿੱਥੇ ਨਾਮ ਜਪਿਆ ਜਾਂਦਾ, ਉਹ ਥਾਂ ਵੀ ਭਾਗਾਂ ਵਾਲਾ, ਤੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਆ, ਜਿਹੜੇ ਉੱਥੇ ਰਹਿੰਦੇ ਆ, ਉਹ ਵੀ ਭਾਗਾਂ ਵਾਲੇ ਬਣ ਜਾਂਦੇ ਆ। ਪਰਮਾਤਮਾ ਦੀ ਕਥਾ ਵਾਰਤਾ, ਪ੍ਰਭੂ ਦੀ ਸਿਫਤ ਸਲਾਹ ਬਹੁਤ ਹੁੰਦੀ ਰਹੇ, ਉਹ ਥਾਂ ਆਤਮਿਕ ਆਨੰਦ ਦਾ, ਆਤਮਿਕ ਅਡੋਲ ਦਾ ਟਿਕਾਣਾ ਬਣ ਜਾਂਦਾ ਹੈ। ਕਥਾ ਕੀਰਤਨ ਹਰ ਅਤਿ ਘਣਾ, ਜਿੱਥੇ ਕਥਾ ਕੀਰਤਨ ਅਤਿ ਬਹੁਤ ਜ਼ਿਆਦਾ ਹੁੰਦਾ, ਉਹ ਸੁਖ ਸਹਿਜ ਵਿਸਰਾਮ, ਉਹ ਇੱਕ ਟਿਕਾਣਾ ਬਣ ਜਾਂਦਾ ਸੁਖ ਸਹਿਜ ਵਾਸਤੇ। ਆਤਮਿਕ ਆਨੰਦ ਦਾ, ਆਤਮਿਕ ਅਡੋਲਤਾ ਦਾ ਜਿਹੜਾ ਹੈ, ਉਹ ਟਿਕਾਣਾ, ਸੋਮਾ ਕਹਿ ਲਓ, ਉਹ ਬਣ ਜਾਂਦਾ, ਉਹ ਬਣ ਜਾਂਦਾ। ਮਨ ਤੇ ਕਦੇ ਨਾ ਵਿਸਰੈ ਅਨਾਥ ਕੋ ਨਾਥ। ਇਸ ਵਾਸਤੇ ਹੇ ਨਾਨਕ, ਉਹ ਅਨਾਥਾਂ ਦਾ ਨਾਥ ਪ੍ਰਭੂ ਕਦੇ ਵੀ ਮਨ ਤੋਂ ਭੁੱਲਣਾ ਨਹੀਂ ਚਾਹੀਦਾ। ਮਨ ਤੇ ਕਦੇ ਨਾ ਵਿਸਰੇ, ਮਨ ਤੇ ਤੋਂ ਭਾਵ ਤੋਂ, ਮਨ ਤੋਂ ਕਦੇ ਨਾ ਵਿਸਰੇ। ਅਨਾਥ ਕੋ ਨਾਥ, ਜਿਹੜਾ ਅਨਾਥਾਂ ਦਾ ਨਾਥ ਹੈ, ਉਹ ਪਰਮਾਤਮਾ। ਅਨਾਥਾਂ ਦਾ ਨਾਥ ਕਦੇ ਵੀ ਮਨ ਤੋਂ ਨਹੀਂ ਭੁੱਲਣਾ ਚਾਹੀਦਾ। ਉਸ ਪ੍ਰਭੂ ਦੀ ਚਰਨ ਸ਼ਰਨ ਸਦਾ ਪਏ ਰਹਿਣਾ ਚਾਹੀਦਾ। ਨਾਨਕ, ਹੇ ਨਾਨਕ, ਪ੍ਰਭ ਸਰਨਾਗਤੀ ਜਾ ਕੇ ਸਭ ਕੁਛ ਆ। ਉਹਦੀ ਸਰਨਾਗਤੀ ਦੇ ਵਿੱਚ, ਉਹਦੀ ਸ਼ਰਨ ਦੇ ਵਿੱਚ ਪਿਆ ਰਹਿਣਾ ਚਾਹੀਦਾ, ਜਿਹਦੇ ਹੱਥ ਵਿੱਚ ਸਭ ਕੁਛ ਹੈ। ਸਦਾ ਉਹਦੇ ਸ਼ਰਨਾਗਤ ਦੇ ਵਿੱਚ, ਉਹਦੀ ਸ਼ਰਨ ਦੇ ਵਿੱਚ ਪਿਆ ਰਹਿਣਾ ਚਾਹੀਦਾ, ਜਿਹਦੇ ਹੱਥ ਦੇ ਵਿੱਚ ਹਰੇਕ ਚੀਜ਼ ਹੈ। ਸੋ ਸਾਧ ਸੰਗਤ, ਇਹ ਸੀ ਅੱਜ ਦੇ ਹੁਕਮਨਾਮੇ ਦੀ ਅੱਖਰੀ ਅਰਥ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।